ਪਹਾੜ ਦੇ ਉੱਪਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ। ਡੈਮ ਦੇ ਵਿੱਚ ਅਲੋਪ ਹੋ ਚੁੱਕੇ ਨੇ ਸਕੂਲ ਤੇ ਮੰਦਰ।
ਤੇ ਇਹ ਇੱਟਾਂ ਰੋੜਾ ਪੀਹ ਕੇ ਨਾ, ਤੇ ਉਹ ਸੀਮਿੰਟ ਨਹੀਂ ਸੀ ਹੁੰਦਾ ਪਹਿਲੇ।
ਅੱਛਾ ਜੀ।
ਇਹ ਉਹੀ ਬਣਿਆ ਪਿਆ। ਇੱਟਾਂ ਰੋੜਾ ਪੀਹ ਕੇ ਨਾ, ਰਾਤੋਂ ਰਾਤ ਹੀ ਉਹਨਾਂ ਨੇ ਕਿਲ੍ਹਾ ਬਣਾ ਦਿੱਤਾ।
ਠੀਕ ਹੈ ਜੀ।
ਰਾਜ ਕਰਦੇ ਸੀ ਪਹਿਲੇ ਜੱਟ, ਢੋਲਾ ਜੱਟ ਰਾਜ ਕਰਦਾ ਸੀ।
ਢੋਲਾ ਜੱਟ, ਠੀਕ ਹੈ ਜੀ।
ਇਹ ਯਾਦਗਾਰ ਬਣਾਈ ਹੈ ਬੜੀ ਬੁਰੀ ਪਹਿਲੇ ਤੇ।
ਜਿਹੜਾ ਪਹਾੜੀ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਹੈ ਜੀ, ਉਹਦੇ ਬਾਰੇ ਕੀ ਇਤਿਹਾਸਕ ਗੱਲ ਕੀ ਹੈ ਜੀ ਉਹ?
ਜੀ, ਸਰ ਜੀ, ਗੱਲ ਇੱਦਾਂ ਹੈ ਵੀ ਇਹ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ ਆਇਆ ਇੱਕ ਨਵਾਂ ਬਲੌਗ ਲੈ ਕੇ। ਆਪਣੇ ਹੀ ਏਰੀਏ ਦੇ ਵਿੱਚ ਢੋਲਵਾਹਾ ਡੈਮ ਪੈਂਦਾ ਜੀ। ਜਿਹੜਾ ਢੋਲਵਾਹਾ ਪਿੰਡ ਵਾ, ਢੋਲੇ ਜੱਟ ਦੇ ਨਾਂ 'ਤੇ ਇਹ ਪਿੰਡ ਦਾ ਨਾਮ ਰੱਖਿਆ ਗਿਆ ਸੀਗਾ। ਉਸ ਟਾਈਮ ਦਾ ਕਹਿੰਦੇ ਉਹ ਰਾਜਾ ਸੀਗਾ ਢੋਲਾ ਜੱਟ, ਜਿਹਦੇ ਨਾਂ 'ਤੇ ਢੋਲਵਾਹਾ ਪਿੰਡ ਦਾ ਨਾਮ ਰੱਖਿਆ ਗਿਆ ਆ। ਡੈਮ ਤੋਂ ਪਹਿਲਾਂ ਇੱਕ ਬਹੁਤ ਹੀ ਵਧੀਆ ਚੀਜ਼ ਆ ਜਿਹੜੀ ਕਿਸੇ ਕਿਸੇ ਨੂੰ ਪਤਾ ਹੈ ਜੀ, ਹਰੇਕ ਬੰਦੇ ਨੂੰ ਉਹ ਚੀਜ਼ ਨਹੀਂ ਪਤਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਕਿਲ੍ਹਾ ਆ ਜਿਹੜਾ ਇਸ ਪਹਾੜ ਦੇ ਉੱਪਰ ਢੋਲਵਾਹਾ ਪਿੰਡ ਦੇ ਵਿੱਚ ਵਾ ਜੀ। ਆਓ ਤੁਹਾਨੂੰ ਲੈ ਚੱਲਦੇ ਹਾਂ ਕਿਲ੍ਹੇ ਵੱਲ। ਜਾਂਦੇ ਸਮੇਂ ਸਾਨੂੰ ਰਸਤੇ ਵਿੱਚ ਇੱਕ ਢੋਲਵਾਹਾ ਮਿਊਜ਼ੀਅਮ, ਇਹ ਮਿਊਜ਼ੀਅਮ ਦੇ ਵਿੱਚ ਜਦੋਂ ਡੈਮ ਦੀ ਖੁਦਾਈ ਹੋਈ ਸੀ, ਉਹਦੇ ਬਹੁਤ ਜ਼ਿਆਦਾ ਜਿਹੜੇ ਵਿੱਚੋਂ ਪੱਥਰ ਨਿਕਲੇ ਸੀ, ਮੂਰਤੀਆਂ ਨਿਕਲੀਆਂ ਸੀ, ਉਹ ਇਸ ਮਿਊਜ਼ੀਅਮ 'ਚ ਰੱਖੀਆਂ ਗਈਆਂ ਆ। ਸਰਕਾਰ ਵੱਲੋਂ ਅਸੀਂ ਫੋਟੋ ਨਹੀਂ ਖਿੱਚ ਸਕਦੇ, ਫੋਟੋ ਖਿੱਚਣਾ ਬੰਦ ਕੀਤਾ ਹੋਇਆ ਆ, ਤਾਂ ਕਰਕੇ ਆਪਾਂ ਪੂਰੀ ਵੀਡੀਓ ਨਹੀਂ ਪਾ ਸਕੇ। ਪਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ 6ਵੀਂ ਸਦੀ ਤੋਂ ਲੈ ਕੇ 13ਵੀਂ ਸਦੀ ਤੱਕ ਉੱਥੇ ਦੀਆਂ ਮੂਰਤੀਆਂ ਅੰਦਰ ਪਈਆਂ ਹੋਈਆਂ ਆ। ਆਹ ਅਸੀਂ ਜਾ ਰਹੇ ਹਾਂ ਜੀ ਇਹ ਕਿਲ੍ਹੇ ਵੱਲ। ਉੱਪਰ ਟੌਪ 'ਤੇ ਤੁਸੀਂ ਦੇਖ ਸਕਦੇ ਹੋ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦਾ। ਇਹਦੀ ਲੋਕੇਸ਼ਨ ਸਾਨੂੰ ਫਾਈਂਡ ਆਊਟ ਕਰਨੀ ਪਈ, ਬਹੁਤ ਲੱਭਣੀ ਪਈ, ਕਿਉਂਕਿ ਸਾਨੂੰ ਨਹੀਂ ਪਤਾ ਸੀ। ਹਰੇਕ ਬੰਦਾ ਆਉਂਦਾ ਆ, ਇੱਥੇ ਆ ਕੇ ਡੈਮ ਘੁੰਮ ਕੇ ਚਲਾ ਜਾਂਦਾ ਆ, ਲੇਕਿਨ ਇਹ ਲੋਕੇਸ਼ਨ ਦਾ ਰਸਤਾ ਬਹੁਤ ਘੱਟ ਜਾਣਿਆਂ ਨੂੰ ਪਤਾ ਆ। ਆਪਾਂ ਨੂੰ ਵੀ ਪਤਾ ਕਰਨਾ ਪਿਆ। ਆਹ ਰਸਤਾ ਆ, ਜੰਗਲੀ ਜਾਨਵਰ ਵੀ ਇੱਥੇ ਹੈਗੇ ਆ। ਬਹੁਤ ਉਚਾਈ 'ਤੇ ਇਹ ਜਾ ਕੇ ਜਿਹੜਾ ਕਿਲ੍ਹਾ ਆ। ਆਹ ਰਸਤਾ ਕੱਚਾ ਰਸਤਾ ਜੀ, ਫਿਰ ਅੱਗੇ ਇਹਦੀਆਂ ਪੌੜੀਆਂ ਸ਼ੁਰੂ ਹੋ ਜਾਂਦੀਆਂ ਆ। ਜਿਹੜੀਆਂ ਪੌੜੀਆਂ ਆ, ਉਹ ਵੀ ਪਹਾੜ ਦੇ ਪੱਥਰ ਤੋਂ ਬਣਾਈਆਂ ਗਈਆਂ ਆ ਤੇ ਕੋਈ ਪੌੜੀ ਟੇਢੀ ਆ, ਕੋਈ ਸਿੱਧੀ ਆ। ਮਤਲਬ ਤੁਸੀਂ ਆਉਣਾ ਆ, ਧਿਆਨ ਦੇ ਨਾਲ ਪੈਰ ਰੱਖਣਾ। ਬਰਸਾਤ ਦੇ ਮੌਸਮ 'ਚ ਕਹਿੰਦੇ ਇੱਥੇ ਤਿਲਕਣ ਬਹੁਤ ਜ਼ਿਆਦਾ ਹੋ ਜਾਂਦੀ ਆ। ਇੱਥੋਂ ਪੌੜੀਆਂ ਸਟਾਰਟ ਆ ਜੀ।
ਤੇ ਇਹ ਤਕਰੀਬਨ 325, 350 ਪੌੜੀ ਆ, ਜਿਹੜੀ ਚੜ੍ਹ ਕੇ ਤੁਸੀਂ ਪਹਾੜ ਦੇ ਉੱਪਰ ਜਾਣਾ ਪੈਂਦਾ ਆ। ਤਕਰੀਬਨ 2 ਤੋਂ 3000 ਫੁੱਟ ਉੱਪਰ ਜਿਹੜਾ ਕਿਲ੍ਹਾ ਆ ਜੀ, ਜਿਹੜਾ ਬਣਾਇਆ ਹੋਇਆ ਆ ਮਹਾਰਾਜਾ ਰਣਜੀਤ ਸਿੰਘ ਨੇ ਜੀ। ਉਹਨਾਂ ਦੇ ਟਾਈਮ ਦਾ ਇਹ ਕਿਲ੍ਹਾ ਆ। ਤਕਰੀਬਨ ਤੁਸੀਂ ਲਾ ਲਓ 300 ਸਾਲ ਹੋ ਚੁੱਕੇ, 300, 350 ਸਾਲ ਇਸ ਕਿਲ੍ਹੇ ਨੂੰ ਬਣਿਆ ਹੋਇਆ। ਢੋਲੇ ਜੱਟ ਨੇ ਹੀ ਇਹ ਜਿਹੜੀ ਜ਼ਮੀਨ ਆ, ਉਹਨਾਂ ਦੀ ਜ਼ਮੀਨ ਆ ਜੀ ਇਹ, ਜਿੱਥੇ ਕਿਲ੍ਹਾ ਬਣਿਆ ਹੋਇਆ ਆ। ਇਸ ਡੈਮ ਦੇ ਵਿੱਚ ਇੱਕ ਮੰਦਰ ਤੇ ਸਕੂਲ ਬਣਿਆ ਹੋਇਆ ਸੀਗਾ, ਜਿਹੜੇ ਕਿ ਇੱਥੇ ਪਿੰਡ ਦੇ ਬਹੁਤ ਵੱਡੇ ਰਿਚ ਆਦਮੀ ਹੁਣੀ ਇੱਕ ਯਾਦਗਾਰੀ, ਢੋਲਬਾਹੇ ਦੀ ਯਾਦਗਾਰੀ 'ਚ ਇੱਥੇ ਸਕੂਲ ਤੇ ਮੰਦਰ ਬਣਾਇਆ ਹੋਇਆ ਸੀਗਾ। ਪਾਣੀ ਦਾ ਪੱਧਰ ਜ਼ਿਆਦਾ ਹੋਣ ਕਰਕੇ ਉਹ ਡੈਮ ਦੇ ਵਿੱਚ ਜਦੋਂ ਪਾਣੀ ਜ਼ਿਆਦਾ ਹੁੰਦਾ ਹੈ, ਵਿੱਚ ਅਲੋਪ ਹੋ ਜਾਂਦਾ ਆ। ਜਦੋਂ ਪਾਣੀ ਘੱਟ ਜਾਂਦਾ ਆ, ਮੰਦਰ ਵੀ ਉਸ ਤਰ੍ਹਾਂ ਹੀ ਬਣਿਆ, ਸਕੂਲ ਵੀ ਉਸ ਤਰ੍ਹਾਂ ਹੀ ਬਣਿਆ ਆ, ਉਹ ਦੀਂਹਦਾ ਆ ਜੀ। ਉਸ ਤੋਂ ਬਾਅਦ ਅਸੀਂ ਅੱਜ ਜਾ ਰਹੇ ਹਾਂ ਜੀ ਮੰਦਰ ਦੀ ਉੱਪਰਲੀ ਸਾਈਡ, ਪਹਾੜ ਦੇ ਉੱਪਰ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ, ਕਿੰਨਾ ਵਧੀਆ ਲੱਗਦਾ ਹੈ ਜੀ। ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ ਕਿ ਉੱਪਰ ਜਾਣ ਵਾਲਾ ਰਸਤਾ, ਸਾਰੀਆਂ ਪੌੜੀਆਂ ਇੱਦਾਂ ਦੀਆਂ ਜਿੱਦਾਂ ਦੀਆਂ ਸਟਾਰਟਿੰਗ ਦੇ ਵਿੱਚ ਬਣੀਆਂ ਹੋਈਆਂ ਆ। ਇਹ 325, 350 ਪੌੜੀ ਆ ਜੀ, ਇਹ ਚੜ੍ਹੇ ਆ ਜੀ, ਸਾਹੋ ਸਾਹ ਹੋ ਗਏ ਆ। ਤੇ ਚੜ੍ਹ ਕੇ ਉੱਪਰ ਮੰਦਰ ਦਾ ਦ੍ਰਿਸ਼ ਬਹੁਤ ਵਧੀਆ ਆ। ਇੱਕ ਗੱਲ ਹੋਰ ਪਤਾ ਲੱਗੀ ਸੀ, ਇਸ ਕਿਲ੍ਹੇ ਤੋਂ ਕਿਸੇ ਟਾਈਮ ਪਾਕਿਸਤਾਨ ਵੀ ਨਜ਼ਰ ਆਉਂਦਾ ਸੀਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਟਾਈਮ ਸੀ, ਉਹਨਾਂ ਦਾ ਸਮਾਂ ਚੱਲਦਾ ਸੀ, ਰਾਜ ਸੀਗਾ, ਜਦੋਂ ਉਹ ਲੜਾਈ ਕਰਕੇ ਇੱਥੇ ਆਉਂਦੇ ਸੀਗੇ ਤਾਂ ਉਸ ਟਾਈਮ ਕਹਿੰਦੇ ਪਾਕਿਸਤਾਨ ਵੀ ਇੱਥੋਂ ਨਜ਼ਰ ਆਉਂਦਾ ਸੀਗਾ, ਸਾਨੂੰ ਦੱਸਿਆ ਇੱਥੇ ਬਜ਼ੁਰਗਾਂ ਨੇ। ਉਸ ਤੋਂ ਬਾਅਦ ਅਸੀਂ ਇੱਥੇ ਰੁਕੇ ਸੀਗੇ, ਆਲੇ ਦੁਆਲੇ ਫਿਰ ਵਿਊ ਚੈੱਕ ਕੀਤਾ, ਥੋੜ੍ਹਾ ਜਿਹਾ ਸਾਹ ਲਿਆ, ਫਿਰ ਅੱਗੇ ਵੱਲ ਨੂੰ ਅਸੀਂ ਵਧੇ ਜੀ। ਚਲੋ ਆਓ ਲੈ ਚੱਲਦੇ ਹਾਂ ਤੁਹਾਨੂੰ ਕਿਲ੍ਹੇ ਵੱਲ ਜੀ। ਦੇਖੋ ਜੀ, ਹਾਂ, ਇੱਥੇ ਰੁਕੇ ਸੀਗੇ, ਕਿੰਨੀ ਸੋਹਣੀ ਲੋਕੇਸ਼ਨ ਆ, ਕਿੰਨਾ ਸੋਹਣਾ ਢੋਲਬਾਹਾ ਪਿੰਡ ਦਿਖ ਰਿਹਾ ਜੀ। ਉਚਾਈ ਤੋਂ ਉੱਪਰ ਕਿੰਨਾ ਸੋਹਣਾ ਲੱਗ ਰਿਹਾ ਜੀ ਉੱਪਰੋਂ।
ਲਓ ਜੀ, ਆਹ ਕਿਲ੍ਹਾ ਆ। ਸੱਚ ਕਹਿੰਦੇ ਸੀਗੇ ਕਿ ਇੱਥੋਂ ਪਾਕਿਸਤਾਨ ਦੀਂਹਦਾ ਸੀ ਇੱਕ ਟਾਈਮ ਤੇ। ਬਹੁਤ ਹੀ ਉੱਚੀ ਜਗ੍ਹਾ ਆ। ਆਹ ਖੂਹ ਸੀ ਕਹਿੰਦੇ ਉਸ ਟਾਈਮ ਦਾ।
ਲਓ ਜੀ, ਕਿਲ੍ਹੇ 'ਚ ਆ ਗਏ ਸੀਗੇ। ਇਹ ਕਿਲ੍ਹਾ ਹੈ ਜੀ ਤੇ ਮਹਾਰਾਜਾ ਰਣਜੀਤ ਸਿੰਘ ਦਾ। ਹੁਣ ਤਾਂ ਮਾਤਾ ਰਾਣੀ ਦੀ ਫੋਟੋ ਪਈ ਹੋਈ ਆ। ਉਸ ਟਾਈਮ ਦਾ ਬਣਿਆ ਹੋਇਆ ਕਿਲ੍ਹਾ ਹੈ ਜੀ ਇਹ।
ਤੁਸੀਂ ਦੇਖ ਸਕਦੇ ਹੋ, ਢੋਲਬਾਹਾ ਪਿੰਡ ਵੀ ਇੱਥੋਂ ਦਿਖਾਈ ਦੇ ਰਿਹਾ ਹੈ ਜੀ। ਕਿੰਨੀ ਉਚਾਈ ਤੇ ਹੈ ਜੀ। ਸਾਹਮਣੇ ਡੈਮ ਆ ਜੀ। ਇੱਕ ਡੈਮ ਬਾਰੇ ਬਹੁਤ ਮਹੱਤਵਪੂਰਨ ਗੱਲ ਅਸੀਂ ਕਰਾਂਗੇ, ਰਹੱਸ ਵਾਲੀ ਗੱਲ ਆ ਜਿਹੜੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਡੈਮ ਬਾਰੇ। ਮੌਸਮ ਵੀ ਬਹੁਤ ਵਧੀਆ ਸੀ। ਆਓ ਤੁਹਾਨੂੰ ਅੱਗੇ ਲੈ ਚੱਲਦੇ ਹਾਂ, ਦੱਸਦੇ ਹਾਂ ਅੱਗੇ। ਇੱਕ ਡੈਮ ਦੀ ਜਿਹੜੀ ਸੱਚਾਈ ਆ, ਉਹ ਕਿਸੇ ਕਿਸੇ ਨੂੰ ਪਤਾ ਹੈ ਕਿ ਇਸ ਡੈਮ ਦੇ ਵਿੱਚ ਕਿਸੇ ਟਾਈਮ ਕੀ ਕੀ ਚੀਜ਼ਾਂ ਸੀਗੀਆਂ। ਇਹ ਖੂਹ ਆ ਜੀ, ਉਸ ਸਮੇਂ ਦਾ ਤਿਆਰ ਕੀਤਾ ਗਿਆ ਖੂਹ ਆ ਜੀ। ਕੁਛ ਹੁਣ ਪ੍ਰਬੰਧ ਕੀਤੇ ਗਏ ਆ ਇਹਨੂੰ ਸੇਫ ਰੱਖਣ ਵਾਸਤੇ। ਵਿੱਚ ਜਾਨਵਰ ਡਿੱਗਦੇ ਸੀਗੇ, ਤਾਂ ਕਰਕੇ ਇੱਥੇ ਜਾਲੀ ਵਗੈਰਾ ਲਗਾ ਦਿੱਤੀ ਗਈ ਆ। ਸਾਫ਼ ਕਰਨ ਵਾਸਤੇ ਥੱਲੇ ਪੌੜੀ ਲਗਾਈ ਗਈ ਹੈ ਜੀ। ਵਾਪਸ ਜਾ ਰਹੇ ਹਾਂ ਜੀ। ਹੁਣ ਤੁਹਾਨੂੰ ਦਿਖਾਵਾਂਗੇ ਕਿ ਕਿੱਥੇ ਜਿਹੜਾ ਡੈਮ ਆ, ਉਹਦੇ ਵਿੱਚ ਸਕੂਲ ਤੇ ਮੰਦਰ ਸੀਗਾ। ਜਿਹੜਾ ਸਕੂਲ ਤੇ ਮੰਦਰ ਯਾਦਗਾਰੀ ਸੂਬੇਦਾਰ ਸੀਤਾ ਰਾਮ ਜੀ ਨੇ ਬਣਾਇਆ ਸੀ। ਯਾਦਗਾਰੀ ਦੇ ਵਿੱਚ ਇਹ ਮੰਦਰ ਤੇ ਸਕੂਲ ਬਣਾਇਆ ਸੀ। ਡੈਮ ਦੇ ਵਿੱਚ ਇਹ ਅਲੋਪ ਹੋ ਜਾਂਦਾ ਹੈ ਜੀ ਜਦੋਂ ਪਾਣੀ ਜ਼ਿਆਦਾ ਹੁੰਦਾ ਆ। ਉਸੇ ਤਰ੍ਹਾਂ ਬਣਿਆ ਹੋਇਆ ਸ਼ੰਕਰ ਭਗਵਾਨ ਦਾ ਮੰਦਰ ਆ ਜੀ। ਮੰਦਰ ਵੀ ਜਦੋਂ ਪਾਣੀ ਘਟ ਜਾਂਦਾ, ਮੰਦਰ ਵੀ ਦਿਖਦਾ ਹੈ ਜੀ ਤੇ ਸਕੂਲ ਵੀ ਦਿਖਦਾ ਹੈ ਜੀ। ਚਲੋ ਆਓ ਲੈ ਚੱਲਦੇ ਹਾਂ। ਆਹ ਉਹ ਥਾਂ ਆ ਜੀ ਜਿੱਥੇ ਮੰਦਰ ਵੀ ਆ ਤੇ ਸਕੂਲ ਵੀ ਆ। ਪਾਣੀ ਜ਼ਿਆਦਾ ਹੋਣ ਕਰਕੇ ਹੁਣ ਦਿਖ ਨਹੀਂ ਰਿਹਾ। ਜਦੋਂ ਪਾਣੀ ਡੈਮ ਦਾ ਘਟਦਾ ਆ ਤੇ ਮੰਦਰ ਵੀ ਦਿਖਦਾ ਆ ਤੇ ਸਕੂਲ ਵੀ ਦਿਖਦਾ ਹੈ ਜੀ। ਚਲੋ ਜੀ, ਚੱਲਦੇ ਹਾਂ ਪਿੰਡ ਵੱਲ ਨੂੰ, ਮਿਲਦੇ ਹਾਂ ਪਿੰਡ ਦੇ ਲੋਕਾਂ ਨਾਲ, ਗੱਲਬਾਤ ਕਰਦੇ ਹਾਂ ਇਸ ਪਿੰਡ ਬਾਰੇ। ਅਸੀਂ ਲੰਘ ਰਹੇ ਸੀ ਇੱਥੋਂ, ਇੱਥੇ ਬਾਬਾ ਜੀ ਮਿਲੇ ਆ। ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਕਿਲ੍ਹੇ ਬਾਰੇ ਤੇ ਢੋਲਬਾਹਾ ਪਿੰਡ ਬਾਰੇ ਕਿ ਕੀ ਕੀ ਗੱਲਾਂ ਦੱਸ ਸਕਦੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅਸੀਂ ਪਤਾ ਕਰਨਾ ਜਿਹੜਾ ਪਹਾੜੀ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਹੈ ਜੀ, ਉਹਦੇ ਬਾਰੇ ਕੀ ਇਤਿਹਾਸਕ ਗੱਲ ਕੀ ਹੈ ਜੀ ਉਹ?
ਜੀ, ਸਰ ਜੀ, ਗੱਲ ਇੱਦਾਂ ਹੈ ਵੀ ਇਹ ਢੋਲਾ ਜੱਟ ਦੇ ਨਾਮ ਪਰ ਢੋਲ ਬਾਹਾ ਮਸ਼ਹੂਰ ਹੈ।
ਠੀਕ ਹੈ ਜੀ।
ਇੱਥੇ ਰਾਜ ਕਰਦੇ ਸੀਗੇ ਪਹਿਲੇ ਜੱਟ, ਢੋਲਾ ਜੱਟ ਰਾਜ ਕਰਦਾ ਸੀ।
ਢੋਲਾ ਜੱਟ, ਠੀਕ ਹੈ ਜੀ।
ਇਹ ਯਾਦਗਾਰ ਬਣਾਈ ਹੈ ਬੜੀ ਬੁਰੀ। ਪਹਿਲੇ ਤਾਂ ਲਾਈਟਾਂ ਲੂਟਾਂ ਹੈ ਨਹੀਂ ਸੀ ਹੁੰਦੀਆਂ।
ਠੀਕ ਹੈ ਜੀ।
ਤੇ ਉੱਥੋਂ ਲਾਈਟ ਬਾਲ ਦੇਣੀ ਉਹਨਾਂ ਨੇ ਤਾਂ ਦੂਰ ਤੱਕ, ਯਾਨੀ ਕਿ 10-10 ਕਿਲੋਮੀਟਰ, 20-20 ਕਿਲੋਮੀਟਰ ਤੇ ਉਹਨਾਂ ਨੇ ਜੋ ਵੀ ਆਪਣੀ ਕਾਰਵਾਈ ਕਰਨੀ ਹੈ, ਉਹ ਕਰਕੇ ਤੇ ਫਿਰ ਲਾਈਟ ਦੇ ਜ਼ਰੀਏ ਆ ਜਾਂਦੇ ਹੈ ਮੁੜ ਕੇ ਇੱਥੇ ਢੋਲ ਵੇਨ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਇਸ ਕਰਕੇ ਇਹ ਯਾਦਗਾਰ ਵੀ ਬਣਾਈ ਸੂਬੇਦਾਰ ਸੀਤਾ ਰਾਮ ਨੇ।
ਠੀਕ ਹੈ ਜੀ।
ਸਕੂਲ ਵੀ ਬਣਾਇਆ ਤੇ ਮੰਦਰ ਵੀ ਜਿਹੜਾ ਬਣਾਇਆ ਉਹ ਪਾਣੀ ਵਿੱਚ ਡੁੱਬਿਆ ਪਿਆ।
ਅੱਛਾ ਜੀ, ਮੰਦਰ ਜੀ।
ਰਣਜੀਤ ਸਿੰਘ ਨੇ ਬਣਾਇਆ, ਰਾਤੋਂ ਰਾਤ ਹੀ ਬਣਾਇਆ ਸੀਗਾ।
ਮਹਾਰਾਜਾ ਰਣਜੀਤ ਸਿੰਘ ਨੇ ਜੀ?
ਹਾਂਜੀ, ਹਾਂਜੀ।
ਅੱਛਾ, ਉਹਨਾਂ ਨੇ ਮੰਦਰ ਵੀ ਬਣਾਇਆ ਜੀ?
ਮੰਦਰ ਵੀ ਬਣਾਇਆ।
ਜਿਹੜਾ ਇਹ ਕਿਲ੍ਹਾ ਆ ਉੱਪਰ, ਇਹ ਕੀ ਹੈ ਜੀ?
ਇਹ ਵੀ ਕਿਲ੍ਹਾ ਯਾਦਗਾਰ ਸੂਬੇਦਾਰ ਸੀਤਾ ਰਾਮ ਦੀ ਹੈ।
ਅੱਛਾ ਜੀ।
ਤੇ ਉਹਨਾਂ ਨੇ ਇਹ ਜਗ੍ਹਾ ਹੀ ਉਹਨਾਂ ਦੀ ਹੈ।
ਠੀਕ ਹੈ ਜੀ।
ਹੈਂ, ਇਸ ਕਰਕੇ ਮਸ਼ਹੂਰ ਹੈ ਢੋਲਾ।
ਉਹ ਇੱਥੇ ਆ ਕੇ ਰਹਿੰਦੇ ਰਹੇ ਜੀ?
ਕੌਣ?
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਲੜਾਈ ਕਰਨ ਪਹਾੜੀ ਤੇ ਕਾਂਗੜਾ ਜ਼ਿਲ੍ਹੇ ਚ ਗਏ।
ਅੱਛਾ ਜੀ।
ਤੇ ਉੱਥੇ ਦੇ ਬੋਲ ਉਹਨਾਂ ਨੇ ਸੁੱਖਣ ਸੁੱਖੀ ਸੀ ਵੀ ਮੈਂ ਜਿੱਤ ਕੇ ਆਵਾਂਗਾ ਤੇ ਤੁਹਾਡਾ ਮੈਂ ਤੇ ਨਮਸਕਾਰ ਕਰਾਂਗਾ।
ਠੀਕ ਹੈ ਜੀ।
ਤੇ ਜੱਗ ਵਗੈਰਾ ਕਰਦੇ ਹੁੰਦੇ ਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਉਹ ਮੰਦਰ ਆ ਗਿਆ ਪਾਣੀ ਵਿੱਚ।
ਅੱਛਾ ਜੀ।
ਤੇ ਸਕੂਲ ਵੀ ਸੀਗਾ ਬੜਾ, ਹਾਈ ਸਕੂਲ ਤੱਕ, ਉਹ ਵੀ ਪਾਣੀ ਵਿੱਚ ਆ ਗਿਆ।
ਠੀਕ ਹੈ ਜੀ।
ਤੇ ਜਿਹੜਾ ਪਾਣੀ ਘਟ ਜਾਂਦਾ ਤਾਂ ਮੰਦਰ ਪੂਰਾ ਉੱਦਾਂ ਬਣਿਆ ਪਿਆ।
ਉੱਦਾਂ ਬਣਿਆ ਪਿਆ।
ਢੱਠਾ ਨਹੀਂ।
ਠੀਕ ਹੈ ਜੀ।
ਹਾਂਜੀ।
ਇਹ ਸੀਗੀ ਜੀ ਅੱਜ ਦੀ ਵੀਡੀਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਅਗਰ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ, ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ।